ਬਹੁਤ ਗਰਮੀ ਬਹੁਤ ਆ।
ਵੀ ਕੋਈ ਇਹ ਨਹੀਂ ਹੈ ਵੀ 7-8 ਮਹੀਨਿਆਂ ਦੀ ਆ ਵੀ ਐਡੀ ਕੀ ਰਹਿ ਗਈ, ਹਲੇ 4.5 ਮਹੀਨਿਆਂ ਦੀ ਪੂਰੀ ਆ, ਘਰੇ ਜੰਮੀ ਹੋਈ ਪੱਠ ਹੈ।
ਉਹ ਯਾਰ ਦੇਖਾ ਜਾ। ਤਾਈਓ ਮੈਂ
ਸਰ ਦੀ ਖਰੀਦ ਆ।
ਉਹ ਯਾਰ ਫੜੋ, ਉਹ ਕੋਈ ਧੱਕੀ ਨਹੀਂ ਯਾਰ, 10 ਦੀ ਹੋ ਗਈ, ਪਰਾਂ ਦਾ ਹੋ ਯਾਰ ਭੈਣ।
ਨਹੀਂ।
ਨਹੀਂ ਨਹੀਂ, ਨਹੀਂ ਨਹੀਂ ਹੁੰਦਾ ਯਾਰ, ਨਹੀਂ ਨਹੀਂ ਹੁੰਦਾ।
ਖਰੀਦ ਆ।
ਉਹ ਵੈਸੇ ਬੜਾ ਖੜ ਜਾ ਯਾਰ।
ਨਹੀਂ ਨਹੀਂ ਨਹੀਂ, ਲਈ ਆ ਆਪਦੀ ਦੱਸਦੀ, ਹੋਰ ਰਕਮ ਦੱਸਦਾ।
ਓਏ ਹੁਣ ਕਿਵੇਂ ਰਾਹ ਦੀ ਯਾਰ ਤੂੰ?
ਆਪਦੀ ਖਰੀਦ ਦੱਸਦੀ ਐ ਤੇ
ਓਏ ਹੁਣ ਕਿਵੇਂ ਰਾਹ ਦੇ ਤਾਂ ਪਹਿਲਾਂ ਤੇਰਾ ਤੇਰਾ
ਧੱਕਾ ਕਰਦਾ ਦੇਣਾ ਪੈਂਦਾ।
ਧੱਕਾ ਨਹੀਂ ਨਹੀਂ ਯਾਰ, ਤੂੰ ਕੰਮ ਕਿਉਂ ਲੈਣਾ ਯਾਰ?
ਸਦੀਕ।
ਹੈਂ?
ਬਾਈ ਇਹਦਾ ਬਹੁਤ ਉੱਪਰ ਬੈਠਾ ਯਾਰ।
ਉੱਚੀ ਯਾਰ।
ਸਦੀਕ।
ਯਾਰ ਗਾਹ ਸ਼ਰਮ ਆ ਯਾਰ।
ਠੀਕ ਹੈ।
ਲੈ ਫੜ, ਸਾਢੇ ਦਸ ਦੀ ਹੋ ਗਈ ਯਾਰ, ਹੋ ਗਿਆ 500 ਰੁਪਏ ਯਾਰ, ਰੱਖ ਲੈ।
ਬਚਣੀ ਚਾਹੀਦੀ ਆ।
ਅਰੇ
ਬਾਈ
ਅਰੇ ਹਲ
ਤਾਂ ਨਹੀਂ ਵੱਜੀ।
ਨਾ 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 ਨਾ, ਉਹ ਫੜਾ ਫੜੀ ਆ। 11 ਦੀ ਹੋ ਗਈ, 11 ਦੀ ਹੋ ਗਈ, ਹੋ ਗਈ 11 ਦੀ, ਹੋ ਗਈ 11 ਦੀ।
ਆ ਬੱਟ ਚੱਕੀ ਬਾਲੇ ਚੱਕ ਲੈ ਗੋਦੀ।
11 ਦੀ ਕਰਤੀ।
ਠੀਕ ਹੈ, ਠੀਕ ਹੈ। ਪਰ ਆੜੀ ਚਾਚੇ।
ਲਓ ਜੀ ਲਓ, ਚੰਗੀ ਮਾੜੀ ਯਾਰ।
ਖੜਕਾ ਖੜਕਾ ਹੋਈ ਜਾਂਦਾ ਤਰਸੇਮ।
ਠੀਕ ਹੈ।
ਪਹੁੰਚੋ। ਹੋ ਗਿਆ ਮਾਹੌਲ ਗਰਮ ਪੂਰਾ ਪੂਰਾ।
ਜਿੰਨਾ ਕਮੀ ਠੰਡਾ ਕਰੇ
ਜਦੋਂ ਬਣੀ ਉਹਦੀ ਦੇਖੋ
ਪੂਰਾ ਹੋ ਗਿਆ।
ਆ ਜਾ।
ਸਹੀ।
ਚੱਕ ਦੇ ਫੱਟੇ ਲੈ। ਕਿੰਨੇ ਜੋਗੀ ਚਾਚਾ? ਨਾਲੇ ਮਾਈਕ
11 ਦੀ।
ਕਿੰਨੇ ਹੋ ਗਏ ਕਰਾਤੇ?
ਚਾਰ ਰੁਪਏ ਨੇ ਨਾ ਪੱਠਾ ਪਾਈਆਂ ਨੂੰ।
ਚਾਰ ਕਰਾਤੇ।
ਹੂੰ।
ਆ ਇਹਦਾ ਕਰੇਗਾ।
ਇਹਦਾ
11 ਦਾ।
11 ਦੀ 11।
ਚਾਰ।
ਠੀਕ ਆ, ਠੀਕ ਆ।
ਪੰਜ।
ਕੁਆਲਿਟੀ ਆ।
ਬਾਲਟੀ ਆ, ਕਵਾਲਟੀ।
ਸੱਤ।
ਬਾਲਟੀ ਕਵਾਲਟੀ।
ਅੱਠ।
ਇਹ ਥਾਪੀ ਘੱਟ ਮਾਰਨ ਲੱਗ ਗਿਆ ਤਾਂ ਕਿ ਸੌਦਾ ਹੋ ਰਿਹਾ।
10।
ਥਾਪੀ ਮਾਰੀ ਨਾਲ ਦੀ ਨਾਲ।
11।
ਤੁਸੀਂ ਲੇਟ ਆਏ ਹੋ।
11।
ਅੱਛਾ।
ਉਹ ਨੋਟ ਬੱਬਾ ਕਾ ਕਰ।
ਮੈਨੂੰ ਇਹ ਪਹਿਲਾਂ।
ਬਾਈ ਕਿੱਥੋਂ ਨੇ ਬਾਈ?
ਨੋਟ ਆਹ ਕਰ। ਕੀ ਹੋ ਗਿਆ?
ਕੋਈ ਕੋਈ।
ਹੁਣ ਮੰਨਿਆ ਕਰ ਲੈ।
ਆਪ ਗਿਫਟ ਦੇ ਗਿਆ ਕਿ?
ਉਹ ਨਹੀਂ ਮਰੇ ਆ ਕੀ ਕਰੇ ਇੱਥੇ ਕੋਕਲ ਵਾ। ਆ ਦੇਖ ਇੱਕ ਹੜੀ।
ਚੱਲ ਲਵਾ ਦਿੰਦਾ ਮੈਂ ਤੇਰਾ ਬਾਡੀਗਾਰਡ ਹੀ।
ਆ ਲਵਾ ਲਵਾ, ਇਹ ਦੋ ਨੇ ਇੱਥੇ ਲਵਾ ਲਿਆ।
ਨਾ ਦੇ ਨਾ ਲੈ।
ਚੱਲ ਪੂਰੀ ਨਾ ਪੂਰੀ ਕੋ ਇੱਥੇ ਇਕੱਠੇ ਕਰਾਂਗੇ।
ਕੋਈ ਨਹੀਂ, ਕੋਈ
ਹੌਲੀ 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 ਓ ਹੌਲੀ।
ਜਿੰਨਾ ਕੁ ਮਾਹੌਲ ਠੰਡਾ ਕਰਿਆ ਜਿਹੜਾ ਗਰਮ ਕਰਤਾ ਅੱਜ ਸਵੇਰੇ ਲਹਿਰਾਂ ਲਾਤੀਆਂ ਨੇ।
ਹੋਰ ਕੁਛ ਨਹੀਂ ਹੁੰਦਾ ਹੈਗਾ। ਉਹ ਹੋਰ ਹੈਗੀ ਪੜ ਲਵੇ, ਹੋਰ ਹੈਗੀ ਕਿਸੇ ਤੈਨੂੰ ਮੂਹਰੇ ਹੈ, ਤੈਨੂੰ ਮੈਂ ਨਹੀਂ ਦਿੰਦਾ, ਮੂਹਰੇ ਦੋਨੋਂ।
ਆਜੋ ਬਈ ਮੁੱਲਾ ਪਰ ਆਜੋ। ਆਜੋ
ਇਹ ਬੰਦਾ ਖਰਾਬ ਕਰਦਾ ਯਾਰ।
ਬੈਠਾ ਖਾਨ, ਆਜੋ ਖਾਨ ਕੋਲੇ ਵੀ ਆਜੋ ਭਾਈ।
ਨਹੀਂ ਮਨ ਪਤਾ ਮਾਇਆ ਬੜਾ ਕਾਬੂ ਯਾਰ 11,000 ਦੀ।
ਕਿੰਨੇ ਲੈਣੀ ਨੇ?
ਠੀਕ ਹੈ, ਮੋੜੂ ਕਿੰਨੇ ਕਰਾ ਦੇ?
ਹਾਂਜੀ ਹਾਂ ਕਿਵੇਂ?
ਪੂਰੇ ਕਰਦੇ ਆ।
ਸੌਦੇ ਕਿੰਨੇ ਕਰਾਤੇ ਕਹਿੰਦਾ?
ਚਾਰ ਤੋਂ ਬਾਅਦ ਚਾਰ ਬਠਾਂ,
ਚਾਰ।
4 4 4।
ਚਾਰ 12 ਲੈਣੀਆਂ ਨੇ ਹੋਰ।
ਠੀਕ ਆ, 12 ਹੋਰ ਕਰਾ ਦੇਗਾ।
ਨਾ 12 ਬਠਾਂ ਹੋਰ ਲੈਣੀਆਂ ਨੇ ਇਹਨਾਂ ਬਾਈਆਂ ਨੇ।
ਅੱਛਾ ਠੀਕ ਹੈ, ਦੱਸ ਦੇ ਕੇ ਉਰੇ ਆ ਜਾਓ, ਮੁੱਲਾਪੁਰ ਆ ਜਾਓ ਕੇ।
ਚੱਕ ਆ ਥੋੜਾ।
ਆਹ ਸਾਰੇ ਆਓ ਮੁੱਲਾਪੁਰ ਬਾਈ, ਪੱਠਾਂ ਲੈ ਕੇ ਸੋਹਣੇ ਸੋਹਣੀਆਂ।
ਅੱਛਾ
ਅੱਜ ਗਾਹਕ ਬਹੁਤ ਆ ਮੇਰੇ ਪੱਠਾਂ ਵਾਲਾ।
ਠੀਕ ਹੈ। ਲਖਵੀਰ ਕਹਿੰਦਾ ਹਾਲ ਚਾਚੇ ਦਾ ਵਧੀਆ ਬਈ। ਚਾਚਾ ਹਾਲ ਉਸੀਆਂ ਮੇਰੇ ਕਹਿੰਦੇ ਕਿਵੇਂ ਤੂੰ?
ਹਾਲ ਪੂਰਾ ਵਧੀਆ।
ਅੱਛਾ, ਕਹਿੰਦੇ ਪਿਆਜੀ ਰੰਗ ਦਾ ਕੁੜਤਾ ਤਾਂ ਕਹਿੰਦੇ ਜਨਾਨੀਆਂ ਪਾਉਂਦੇ ਨੇ, ਤੂੰ ਕਿਉਂ ਪਾਇਆ ਕਹਿੰਦੇ?
ਮੈਂ ਜਨਾਨੇ ਦਾ ਇਹ ਕੱਪੜਾ ਲਿਆਂਦਾ, ਇਹ ਦਿੱਤਾ ਕਿਸੇ ਨੇ ਯਾਰ, ਕਿਸੇ ਨੇ ਦਿੱਤਾ ਯਾਰ ਇਹ
ਅੱਛਾ ਹੈ, ਅੱਛਾ ਹਾਂ
ਨਹੀਂ, ਹਾਲ ਤਾਂ ਇਹਦਾ ਹੈਗਾ ਵਧੀਆ, ਪਰ ਥੋੜੀ ਗਰਮੀ ਦਾ ਮਤਲਬ ਤਾਂ ਚੱਕਰ ਕਰਕੇ ਡਿੱਗਣ ਵਾਲਾ ਨੂੰ ਫਿਰ ਨਾਲ ਨਾਲ ਦੇ ਮਾੜਾ ਜਿਹਾ।
ਕਿਸੇ ਨੇ ਦੇਤਾ ਬੰਦੇ ਨੇ, ਮਹਾ ਰੰਗ ਨਾ ਪਾ ਦੂੰ, ਐ ਨਾ ਕਹੀ ਮਾੜਾ ਲਿਆਤਾ, ਜੇ ਦੇਤਾ ਪਾ ਲੈ।
ਠੀਕ ਹੈ। ਚੱਕ ਦਾ ਕੰਮ ਰੰਗ ਬਰੰਗਾ ਲੜਕੀਆਂ ਵਾਲਾ ਸ਼ੌਂਕ ਹੁੰਦਾ, ਬਾਕੀ ਰੰਗ ਬਰੰਗੇ ਕੁੜਤੇ ਜਾਂਦੇ ਨੇ ਨਾ।
ਇਹ ਨਹੀਂ
ਨਹੀਂ, ਇਹ ਕਲਰ ਹੈ ਤਾਂ ਲੇਡੀਜ਼
ਉਹ ਯਾਰ ਜਦੋਂ ਕਿਸੇ ਨੇ ਹਰ ਜੱਗ ਕਿਸੇ ਪੁੰਨੀ ਕਰੇ ਫਿਰ ਆਪਾਂ ਨੂੰ ਉਹ ਕਰੀਏ।
ਤੇ ਉਹਨੂੰ ਐ ਕਹਦੇ ਵੀ ਬੰਦਾ ਵਾਲਾ ਰੰਗ ਦੇ ਦੇ।
ਨਹੀਂ ਨਹੀਂ ਮੈਂ ਦੇ ਕਿਸੇ ਜਾਂਦਾ, ਕੋਈ ਚੱਕਰ ਹੀ ਨਹੀਂ।
ਆਹ ਦੇਖਾ ਬੰਦੇ ਵਾਲੇ ਆ।
ਮੈਂ
ਇਹ ਚੱਲ ਕੋਈ ਨਹੀਂ, ਸ਼ਗਨ ਦੇ ਤੌਰ ਤੇ
ਛੋਟੀ ਨਾ ਮਾਰੀ ਕਿਸੇ ਦੇ।
ਚਲੋ ਗਾਹਾਂ ਚੱਲੀਏ, ਆਇਆ ਗਾਹਾਂ ਆਇਓ, ਆਇਆ ਗਾਹਾਂ ਦੇਖ ਹੋਰ ਉੱਪਰ।
ਮੈਂ ਕਿਹਾ ਬੋਲਦਾ ਜਾ ਥਾਪੀ ਮਾਰ ਕੇ ਸੌਦੇ ਕਰਾ ਲੋ,
ਹਾਂ ਏ ਅਬ ਕਿਹੜੀ ਕੱਢ ਬਾਹਰ, ਕੱਢ ਕੱਢ ਬਾਹਰ, ਕਿਹੜੀ ਕੰਨ ਜੁੜੇ ਵਾਲੀ ਹੈ?
ਸੌਦੇ ਕਰਾ ਲੋ। ਚਾਚਾ ਦੋ ਤਿੰਨ ਮਾਰੀਆਂ ਬੰਦੇ ਦੇ ਪਹਿਲੇ ਲਾ, ਮੈਂ ਕਹਿੰਦਾ ਬਾਕੀ ਤਾਂ ਬਾਅਦ ਚ ਦੇਖਾਂਗੇ ਸੌਦਾ। ਉੱਪਰ ਆਏ ਰਹੇ ਕੀ ਹਾਲ ਹੈ ਭਾਈ? ਸਤਿ ਸ੍ਰੀ ਅਕਾਲ। ਰਹਿ ਉਹ ਠੀਕ ਹੈ
ਮਾੜੀਆਂ।
ਆਹ ਕੰਨ ਜਿਹਾ ਮੁੜਾ ਯਾਰ,
ਇਹਨੂੰ ਕੀ ਹੁੰਦਾ ਯਾਰ, ਇਹਦਾ ਤੂੰ
ਰਹਿ ਲੈ ਲਿਆਂਦਾ
ਉਹ ਨੀ ਨਾ ਬੱਚੇ ਮੰਨਦੇ ਹੈਂ।
ਰਹਿ ਕੋਲੇ ਲੈ ਜਾਓ। ਕੀ ਕਹਿੰਦਾ ਜੋਨੀ?
ਉਹ ਯਾਰ ਮੇਰਾ ਕੰਨ ਜਿਹਾ ਮੁੜਾ ਹੈ ਯਾਰ, ਉਹ ਭਾਵੇਂ ਝਾੜਦੇ ਨੀ ਯਾਰ ਉਹ।
ਕੋਈ ਪਸੰਦ ਹੋਣਾ ਅਗਲੇ ਦੀ ਗਾਹ ਨਹੀਂ ਆ।
ਜੈਸ
ਉਹ ਆ ਜੱਡ ਵੀ ਚੱਲੂ।
ਚਾਚਾ ਕੀ ਹਾਲ ਹੈ?
ਆਜਾ ਗਾਹਾਂ ਹੋ ਲੈ ਬਾਬੂ।
ਕੀ ਹੋ ਗਿਆ ਹੁਣ?
ਕੱਲਾਂ ਦੇ ਨਹੀਂ ਨਹੀਂ ਕੱਲ ਮੇਰੇ ਕਹਿੰਦਾ ਕਹਾਂ ਨੂੰ ਫੇਰ ਆਉਂਗਾ ਬੱਚੇ।
ਸਹੀ ਹੈ, ਸਹੀ ਹੈ।
ਐ ਬਾਬੇ ਆ ਗਏ।
ਮੱਖੀ ਚੀਨੀ
ਕੀ ਹਾਲ ਹੈ ਜੀ?
ਕੀ ਹਾਲ ਆ?
ਠੀਕ ਹੈ ਜੀ।
ਹੋ ਠੀਕ ਆ?
ਵਧੀਆ। ਆਹ ਕਿੰਨੇ ਪੈਸੇ ਮੰਗੇ ਨੇ ਇਹਦੇ?
ਹੈਂ, ਦੇਖ ਲਾ ਕਿੰਨੇ ਕੁ ਦੀ ਆ।
ਬੋੜ ਓਏ, ਹੁਣੇ ਹੀ ਛਤਰੀ ਕੱਢ
ਤੁਸੀਂ ਦੱਸੋ।
ਨਹੀਂ ਹੁੰਦਾ ਕਰਮ ਅੱਜ।
ਕਿੱਟ ਰੱਖੀ ਕਿੱਥੇ ਆਪਾਂ?
ਆ ਕਾਲੇ ਦੇ ਨਹੀਂ ਹੁੰਦਾ ਕਰਮ।
ਮੰਨ ਜਾ ਗੱਲ ਤੂੰ, ਮਾੜੇ ਨਾਲ ਹੀ ਹੋ ਜਾਣਾ ਇਹਨੇ ਰਿਸਕ ਨਾਲ।
ਕਿੱਧਰ ਨੂੰ ਭਾਗੇ?
ਮੈਂ ਕਹਿੰਦਾ ਖੜਾ ਤੈਨੂੰ
ਆ ਵੇ
ਆਹ ਦੇਖ, ਆਹ ਦੇਖ,
ਕਿਹੜਾ ਛੱਡ ਦੂੰਗਾ। ਫੰਡ ਰਹਿ ਸੁਣਨ ਵਾਲੀ ਹੈ।
ਫੰਡਰੀ ਕੋਈ
ਹਾਂਜੀ, ਨਹੀਂ ਫੰਡ ਦਾ
ਫੰਡ ਨਾ
ਚੱਕਰ ਨਹੀਂ, ਫੰਡ ਹੋਣ ਦੇ।
ਫੰਡਰਾਂ ਲੈਣੀਆਂ ਨੇ ਫੰਡਰਾਂ।
ਫੰਡ ਦਾ ਨਹੀਂ।
ਹਾਂ ਜੀ
ਦੰਦ ਤੱਕ ਦੇਖੋ।
ਹਾਂ, ਦੇਖ ਸਭ ਕੁਛ।
ਦੰਦ ਦੋ ਦੰਦ ਹੋ ਗਈ।
ਪ੍ਰਧਾਨ ਹੈ ਨੂੰ। ਕੌਣ ਸੌਦਾ ਕਰੂ ਬਾਬਾ?
ਹਾਂ ਜੀ।
ਹਾਂ ਜੀ।
ਕੀ ਮੰਗੇਗਾ?
ਇਹਦਾ ਜੀ 35 ਆ।
ਓਏ
ਮੈਂ ਕਿਹਾ ਮੈਂ ਦੋ ਦੰਦ ਲੈ ਦੂੰ।
ਹਾਂ ਹਾਂ।
ਨਾ ਨਾ, ਨਹੀਂ ਕੁਛ ਲਾਉਂਦੇ ਬਾਈ। ਕਿੰਨੇ ਕੁ ਤੋੜੀ ਜਾਊਂ ਮੈਂ ਬਾਈ ਨੂੰ?
ਕਿਹੜਾ ਪਿੰਡ ਆ ਬਾਬਾ?
ਕਮਾਲ।
ਹੈ
ਕਮਾਲ।
ਕਿੰਨੇ ਕੁ ਤੋੜੀ ਜਾਊਂਗਾ?
ਕਿੰਨਾ ਤੋੜ ਲੇਗਾ?
15,000 ਦੀ ਪੱਠ ਹੈ ਸਾਰੀ।
ਠੀਕ ਹੈ।
15 ਦੇਣਾ ਤਾਂ ਫੜਦੇ ਹੁਣ ਤਾਂ ਦੇਣੇ।
ਹਾਂ।
ਲਵ ਜੂ ਆ, ਲਵ ਜੂ ਆ, ਲਵ ਜੂ ਆ ਗਿਆ ਯਾਰ।
ਸਾਈ ਨਹੀਂ ਬਣਾਈ ਫੜ 15 ਤਾਂ ਦੇ ਦੇਣਾ।
ਹੈਂ?
ਕਹਿ ਕੇ ਤਾਂ ਕੁਛ ਐਂ ਤਾਂ ਕਹਿ ਕੇ ਆਉਣਾ ਜੀ, ਉਹਨੂੰ ਪਤਾ ਲੱਗ ਜੂ, ਐਂ ਵਿਚਾਰਾ ਸਰਦ ਕੁਛ ਨਹੀਂ ਹੁੰਦਾ ਹੈਗਾ।
ਪੁੱਛ ਲੈ ਅੰਕਲ 15 ਓਏ ਚਾਚੇ ਤੇ ਲਾਈ ਛਤਰੀ, ਚਾਚੇ ਤੇ ਲਾਈ ਉਹਦਾ ਲੈ।
ਨਾ ਪਾ ਦੇ 15,000 ਦੀ।
15 ਚੱਕਾ ਛੇੜਾ ਗੱਡੀ ਨੂੰ ਕਿੱਧਰ ਆਓ।
15 ਦੀ ਪਾ ਦੇ, 15,000 ਦੀ ਪਾ।
ਯਾਰ ਮੈਂ
ਬਾਬਿਓ, ਕਿੱਥੇ ਫਿਰਦੇ ਹੋ?
ਲੈ ਹੁਣ ਦਾ।
ਕੋਲੇ ਖੜੇ ਗਾਣਾ ਜਾਣਾ ਕਿੱਥੇ ਸੀ?
ਲੈ ਵੀ ਅੱਜ ਕਰਤੀ ਸੌ, ਕਰਤੀ ਸੌ ਲਵ ਜੂ
ਅੱਜ ਤਾਂ ਪੂਰੀ ਟੌਰ ਆ ਦੇਖ।
ਗਰਮੀ
ਆ।
ਹੋਰ ਫਿਰ ਮੱਚਦਾ।
ਨਹੀਂ ਆਉਂਦਾ।
ਅੱਜ ਤਾਂ ਗ੍ਰਹਿ ਮੰਤਰੀ ਲੱਗਦਾ।
ਉਹ ਹੈਗੀ ਪੱਠ, ਹੈਗੀ ਕੋਈ ਬਾਈ ਹੋਟਲ ਹੋਵੇ?
ਸਟਾਰ ਭੇਜੋ ਆਪਾਂ ਨੂੰ, ਆਪਾਂ ਹੋਰ ਵਧੀਆ ਕੰਮ ਕਰਾਂਗੇ।
ਪੱਠ ਆ ਲਾਲ ਪੱਠ ਕਿਵੇਂ ਹੈ ਜੀ?
ਸਟਾਰ ਭੇਜੋ ਸਟਾਰ।
ਕੱਢੀ ਬਾਹਰ।
ਅੱਜ
ਉਹ ਪੱਠ ਕੱਢ।
ਆ ਲਾਲ ਖੋਲੀ।
ਤਾਂ ਪੱਠਾਂ ਵੇਚੂਗਾ ਅੱਜ ਸਾਰੀਆਂ, ਅੱਜ ਨਹੀਂ ਹਟਦਾ ਹੈਗਾ ਡੁੱਬੜਾ, ਕਹਿੰਦਾ ਅੱਜ ਪੱਠਾਂ ਵੇਚ
ਤਿੰਨੇ ਆਈ ਪੱਠ।
ਨਾ ਇੱਕ ਲੈਣੀ ਆ ਵੀ ਇੱਕ।
ਵੇਚ।
ਇੱਕ ਸਾਫ ਜੀ ਕੱਢ ਦੇ।
ਕਿਹੜੀ ਚਾਚਾ?
ਆ ਲਾਲ।
ਆ ਲਾਲ ਜੀ ਕੱਢ ਰੇ।
ਆਹ ਵਾਲੀ ਪੱਕੀ ਲਾਲ ਕੱਢ ਲਿਆ ਬਈ, ਦੇਖ ਲੈ ਚਾਚਾ ਦੰਦ।
ਆ ਹਾਂ, ਆਹ ਪੱਕੀ ਲਾਲ। ਉਹਨਾਂ ਨੇ ਹੀ ਕੱਢ ਕੇ ਬਾਹਰ।
ਆ ਗਿਆ ਸਦੀਕ ਚਾਚਾ, ਲਵ ਜੂ ਕਹਿੰਦੇ, ਉਹ ਲਵ ਜੂ ਕਹੀ ਜਾਂਦੇ ਨੇ ਚਾਚਾ।
ਟਰੱਕ ਭਰ ਕੇ।
ਠੀਕ ਹੈ।
ਟਰੱਕ
ਐ ਕੋ ਕਰਦੀ ਆ ਇਹ?
ਪਾਪਾ ਪਾਪਾ ਇਹ ਕਰਦੀ ਆ।
ਕਰਦੀ ਆ, ਕਰਦੀ ਆ।
ਅੰਦਰ ਬੰਨੀ ਵੀ ਤਾਂ ਕਰਦੀ ਏ
ਕੋਈ ਨਹੀਂ, ਨਹੀਂ ਫੜਾਉਂਦੀ ਤੇ ਉਹ ਚੱਕ ਲਿਆ।
ਉਹ ਸਰ।
ਕੰਨ ਕਹੀਏ ਨਹੀਂ ਫੜਿਆ ਹੁੰਦਾ, ਨਿੱਕੀ ਹੁੰਦੀ।
ਆ ਲਓ।
ਆ ਥੋੜੀ ਚੱਕੀ।
ਤੇ ਗਾਲਾਂ ਕੱਢਦੀ ਬਣੀ।
ਹਾਂ ਜੀ, ਖੀਰੀ।
ਖੀਰੀਆ ਬੋਲ ਬਾਈ, ਭਾ ਬੋਲ ਜੀ। ਰੇਟ ਦੱਸੀ ਰੇਟ।
ਹਾਂ ਜੀ, ਹੈਂ?
16,000 ਰੁਪਇਆ ਜੀ। 16,000।
16,000 ਮੰਗਿਆ।
7000 ਰੁਪਏ ਲਾਇਆ ਬਾਈ।
ਹੈਂ?
ਆ ਫੜ ਸਾਈ।
ਸੱਤ ਦੀ, ਸੱਤ ਦੀ ਲੈ ਜਾ।
ਫੇਰ 16 ਦੀ ਹੈ।
ਕੋਈ ਨਹੀਂ, ਉਹਦਾ ਜਿੱਥੇ ਮੁੜੂ ਗੱਲ ਤੇ ਬਣਾਵਾਂਗੇ।
ਫਿਰ ਤੂੰ ਹੈ ਹੀ ਹੈ ਥੋੜਾ ਮੁੱਲ ਕਰਗਾ।
ਅੱਜ ਜੈ ਜੈ ਮੁੱਲ
ਉਹ ਲਾ ਜਾ।
ਫੋਮ ਚਾਚਾ ਤਾਂ ਵੇਚਦੀ
ਕਰ ਲਾ। ਜੈ ਜੈ ਮੁੱਲ ਕਰ।
ਨਾ ਜਾਇਜ਼ ਮੁੱਲ ਕਰ ਯਾਰ, ਜਿਵੇਂ ਦੇਣੀਆਂ ਕਿਵੇਂ ਹੈਗੀ ਨਾ ਮੈਂ ਇਹ 15,000 ਦੀ ਹੈ।
ਹੋਰ ਤਾਂ
ਹਾਂ।
ਨਾ ਛੱਤ ਦੀ ਹੈ।
ਹਾਂ।
ਤੂੰ ਜਾਇਜ਼ ਜਾਇਜ਼ ਦੱਸ।
ਇੱਥੇ ਰੱਖ ਹੁਣ ਚੱਲ ਕਾਂ।
ਜਾਇਜ਼ ਦਾ ਤਾਂ 13,000 ਦੀ ਦੇਣੀ।
ਹਾਂ। ਆ ਫੜ, ਦੇਣਾ ਨਹੀਂ ਨਾ ਸੀ ਯਾਰ, ਪੂਰੇ 10,000 ਦੀ ਪੱਠ ਪਾ ਯਾਰ।
ਚੱਕ ਮਾਰ ਥਾਪੀ ਚਾਚਾ,
ਨਹੀਂ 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 ਨਹੀਂ
ਹਾਂ, ਕਿਉਂ ਹੋਣੀ ਨੀ?
ਓਏ ਮਾਰ ਚਾਚਾ ਥਾਪੀ।
ਉਹ ਨਹੀਂ ਨਹੀਂ।
ਦੇਣਾ ਹੋਣਾ ਹੈ।
ਪਹਿਲੀਆਂ ਚ ਲਾ ਦੇ, ਹੁਣ ਭਾਰਾ ਹੁੰਦਾ ਇਹ।
ਕੋਈ ਗੱਲ ਨਹੀਂ, ਰੱਖ ਲੈ।
ਕੋਈ ਗੱਲ ਨਹੀਂ।
ਉਹ ਭਾਈ ਦੇ
ਦੇਣੀਆਂ ਦੇ।
ਭਾਈ ਬਾਲਾ।
10 ਦਾ ਗਾਹਕ ਹੈ ਇਹ।
ਦਸ ਦਸ ਦੀ ਨਹੀਂ ਹੈ।
ਗਾਹ ਠੀਕ ਹੈ ਯਾਰ, ਚੱਲ।
ਦਸ ਦੀ।
ਕੋਈ ਚੱਕਰ ਬੰਨ ਕਰ ਰੱਖਾ ਪਾ ਹੈ।
ਕੋਈ ਗੱਲ ਨਹੀਂ, ਫੇਰ ਲਾਵਾਂਗੇ।
ਪੂਰੇ 10,000 ਦੀ
10,000 ਰੁਪਇਆ ਲਾ।
ਗੱਲ ਠੀਕ ਆ ਜੀ।
ਟੋਪੜਾ।
ਨਿੱਕੇ ਨਹੀਂ ਬੱਚੇ ਠਾ ਦੇਣੇ।
ਭਾਈ ਡਿਊਟੀ ਸਹੀ ਨਹੀਂ, ਬੰਦਾ ਸਤਰੀ ਤੋਂ ਬਾਹਰ ਜਾ ਰਿਹਾ ਬੰਦਾ।
ਅੱਜ ਗਰਮਾ ਬਹੁਤ ਹੁੰਦਾ ਈ ਓਏ, ਜਿੰਨਾ ਚਾਚੇ ਨੇ ਚੱਕ ਰੱਖਿਆ ਖਾੜਾ।
ਉਹੀ ਤਾਂ ਗੱਲ ਆ ਯਾਰ। ਸਤਰੀ ਬਾਹਰ ਨਹੀਂ ਜਾਣਾ ਚਾਹੀਦਾ ਅੱਜ।
ਇਹ ਟੱਕਰੇ ਸਾਨੂੰ ਅੱਜ ਇਹ ਵੀਡੀਓ ਰੋਜ਼ ਦੇਖਦੇ ਨਾ।
ਗਰਮੀ ਤਾਂ ਚਾਚਾ ਹੋ ਰਹੀ ਫਿਰਦਾ।
ਹਾਂ, ਜੱਪ ਤੂੰ ਛਤਰੀ ਥੱਲੇ ਹੀ ਰਵਾਂਗੇ।
ਚਾਰ ਪੰਜ ਬੱਕਰੇ ਦੁਬਾਰਾ ਤਾਂ ਇਹਨੇ ਬਤਾਤਾ।
ਤੂੰ ਵੀ ਬੰਦ ਧੁੱਪੇ।
ਆ ਲੈ ਬੰਦਾ ਸੌ ਕਰ ਚਾਚਾ ਚੜਾਈ ਆ ਯਾਰ। ਕਿੰਨੇ ਇਹਦੇ ਕਿੰਨੇ ਆ?
ਭਾਈ ਬਹੁਤ ਗਰਮੀ ਬਹੁਤ ਆ।
ਨਹੀਂ।
ਆਹ ਦੇਖ ਚਾਚਾ, ਆਹ ਦੇਖ।
ਸਾਡੇ ਭਾਈ ਇਹ ਤੋਂ ਅੱਧ
ਸੌੜ ਨਹੀਂ ਸੌੜਾ
ਸੌੜਾ।
ਦੇਖ ਲੈ ਅੱਜ।
ਮਾਮੂ ਜੀ ਨਹੀਂ ਬਾਟੀ ਸਾਹਮਣੇ ਪਿੰਡ ਮੇਰਾ।
ਠੀਕ ਆ। ਹੁਣ ਕੀ ਹੋ ਗਿਆ?
ਛੇਲੇ ਹੀ ਦੋਏ।
ਨਹੀਂ, ਸਿੱਧੀ ਆ, ਉਹ ਦੇਖ ਕੇ ਲੈ ਗਏ।
ਅੱਛਾ ਛੇਲੀ ਹੈ।
ਛੇਲਾ ਛੇਲੀ।
ਉਹ ਦੇਖ ਕੇ ਲੈ ਗਏ ਅੱਜ ਮੈਂ ਕੰਨ 'ਚ ਮੁੰਡੇ ਵਾਲੀ ਆਹ ਚਿੱਟੀ ਖੜੀ।
ਨਹੀਂ ਅਸੀਂ ਤਾਂ ਪਹਿਲਾਂ ਦੇਖ ਲਿਆ।
ਭਾਈ ਰਹਿ ਆ ਇਹਦਾ ਕੀ ਮੰਗਿਆ ਬਾਈ?
ਕਿੰਨਾ ਦਾ ਜੀ?
ਆ ਬਠ।
ਇਹਦਾ 11,000 ਰੁਪਈਆ ਜੀ।
ਜੈ ਦੱਸਿਆ ਕਿੰਨੀ ਵਿੱਚ 11 ਕੋਈ ਹੈ ਹੀ ਨਹੀਂ ਇਹ।
4.5 ਮਹੀਨਿਆਂ ਦੀ ਪੱਠ ਹੈ ਜੀ। ਬਾਕੀ ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ ਆ, ਤੁਸੀਂ ਲੈ ਜਾਓ।
ਚੇਹਵਾ ਮਹੀਨੇ ਦੇ ਹੋ ਗਏ ਯਾਰ। ਛੱਡ ਜਮੀ ਨੋਟ ਕੱਢਣ ਦੇ। ਨਾ ਉਹਦਾ ਲਾ ਮੈਂ ਕਿਹਾ ਕਰਮਾਂ ਵਾਲਾ ਹੈ। ਕਰਮਾਂ ਤੋਂ ਲੈ 26 ਦੇ ਬਾਈ।
ਨਹੀਂ, ਨਹੀਂ ਦੇਣੀ।
ਹੈ ਹੋ ਫਿਰ ਤੂੰ ਹੈ।
ਸੱਤ ਲੈ ਕੇ ਜਾਣੀ 10 ਦੀ ਲੈ ਜਾਓ।
ਉਹ ਮਹਿੰਗੀ ਆ ਦਸ ਯਾਰ।
ਚੀਜ਼ ਆ ਜੀ, ਚੀਜ਼ ਬਣਨੀ ਆ, ਉਹ ਵੀ ਐਵੇਂ ਨਹੀਂ ਹੈਗੀ ਵੀ ਵੀ ਕੋਈ ਇਹ ਨਹੀਂ ਹੈਗੀ ਵੀ 7-8 ਮਹੀਨਿਆਂ ਦੀ ਆ ਵੀ ਐਡੀ ਕੀ ਰਹਿ ਗਈ।
ਜਾਂ ਚੀਜ਼ ਤੋਂ ਨਹੀਂ ਮੈਂ ਹੱਥ ਲਾਇਆ।
ਹਲੇ 4.5 ਮਹੀਨਿਆਂ ਦੀ ਪੂਰੀ ਆ, ਘਰੇ ਘਰੇ ਜੰਮੀ ਹੋਈ ਪੱਠ ਆ ਜੀ ਆਪਣੇ।
ਉਹ ਯਾਰ ਤੇ ਛੱਡ ਜਾ। ਤਾਈਓ ਮੈਂ
ਇਹ ਵੀ ਨਹੀਂ ਕੋਈ ਵੀ ਆਪਾਂ ਕਿਸੇ ਤੋਂ ਬਾਹਰੋਂ ਲਈ ਆ, ਆਪਣੇ ਘਰ ਦੀ ਪੱਠ ਆ ਜੀ ਇਹ।
ਪੱਕਾ ਮੁੱਲ ਲਾਇਆ ਮੈਂ ਤੇਰੇ।
ਨਹੀਂ, ਪੱਕਾ ਨਹੀਂ ਹੈਗਾ ਜੀ। ਜੇ ਪੱਕਾ ਹੁੰਦਾ ਆਪਾਂ ਦੇ ਦੇਣੀ ਸੀ। ਪੱਕੇ ਆਪਾਂ ਕੋਈ ਚੱਕਰ ਹੀ ਨਹੀਂ।
ਆ ਫੜ, ਆ ਫੜ, ਸਾਢੇ ਛੱਬੀ ਪਾ ਯਾਰ।
ਦੱਸ ਦਿਓ ਜੀ, ਐਵੇਂ ਦੱਸ ਦਿਓ, ਕੋਈ ਚੱਕਰ ਨਹੀਂ। ਨਹੀਂ ਜੀ, 500 ਨਾਲ ਕਦੇ ਸੌਦੇ ਰਹਿੰਦੇ ਹੁੰਦੇ।
1 ਰੁਪਏ ਪਿੱਛੇ ਰਹਿ ਜਾਂਦਾ।
ਨਹੀਂ ਨਹੀਂ ਜੀ, ਅਸੀਂ ਨਹੀਂ ਛੱਡਦੇ 1 ਰੁਪਏ ਪਿੱਛੇ।
ਨਾ ਫੜ ਫਿਰ 8 ਦੀ ਹੋ ਗਈ ਯਾਰ।
ਹੈਪੀ ਏ
ਹੈਪੀ ਦੇ 8 ਦੀ ਹੋ ਗਈ 8000 ਰੁਪਏ ਬੜਾ ਯਾਰ।
ਖੋਲ।
ਉਹ ਯਾਰ ਕਿੱਥੇ ਜੋ ਪਾਣ ਆਇਆ ਬੜਾ
ਨਾ ਉਧਰ ਜਾਓ।
ਪਹਿਲਾਂ ਫੋਕੀ ਭੱਜ ਗਈ ਦੀ।
ਫੋਕੀ ਹੋ ਗਈ ਸੀ ਨਾ।
ਉਹ ਕਿੱਧਰ ਗਿਆ ਠੋਲੂ ਆਪਣਾ?
ਹਾਂ।
ਫੇਰ
ਠੋਲੂ ਆਹ ਕੰਮ ਚੱਲਿਆ ਨਹੀਂ, ਠੋਲੂ ਕੱਢਿਆ ਸੀ।
ਚੱਲ ਚੱਲਿਆ ਨਹੀਂ ਹੈਗਾ ਉਹ ਆਪ ਹੀ।
ਉਹਨੇ ਕੀਤਾ ਨਹੀਂ ਕੰਮ।
ਠੋਲੂ ਜਿੰਨਿਆਂ ਨੂੰ ਦਿਖਾਇਆ ਸਾਰਿਆਂ ਨੂੰ।
1 2
ਹਾਂ, ਤੂੰ ਗਲਤ ਚੀਜ਼ ਕੱਢ ਲਈ ਅੱਜ ਚਾਚੇ।
3 4 5 6
ਛਤਰੀ ਕੱਢ, ਸੌਦਾ ਹੋਣ ਵਾਲਾ ਪਰ ਸੌਦਾ ਹੋ ਰਿਹਾ ਪਰਨਾ ਕੱਟ ਪੂਰਾ ਕਰ।
7
ਸਦਰੀ ਸਦਰੀ ਤਿਆਰ ਹੀ ਰੱਖ ਨਾਲ ਦੀ ਨਾਲ ਬੰਦੇ।
ਆਪਣੇ ਪਠਾਨ ਦੋ ਇੱਕ ਦੋ ਦੋ ਉਧਰ ਦੋ ਪੰਜ ਹੋਈਆਂ ਨੇ ਤਾਂ।
2 5 5 ਹੋ ਗਈਆਂ।
ਨਿਗਾਹ ਰੱਖੋ ਬਾਈ।
ਦੋ ਉਧਰ ਬੰਨੇ, ਇੱਕ ਉਧਰ, ਇੱਕ ਉੱਥੇ, ਪੰਜ ਬਾਈ ਖੜੀ ਨੇ, ਠੀਕ ਹੈ।
ਕੋਈ ਨਹੀਂ ਵੀਰੇ, ਖੜੀ ਰਹਿਣ ਦੀ ਕੋਈ ਚੱਕਰ ਨਹੀਂ। ਪਰਚੀ ਕਰਵਾ ਲੈਂਦੇ ਵੀਰੇ ਇਹਦੀ।
ਘੰਟੇ ਨੂੰ ਖੜੇ
ਬਾਈ ਜਾਂਦੇ ਕਰਾਉਂਗੇ ਬਾਅਦ।
ਬਸ ਠੀਕ, ਕੋਈ ਚੱਕਰ ਬਸ ਠੀਕ ਹੈ ਜੀ, ਕੋਈ ਚੱਕਰ ਨਹੀਂ।
ਖੜੇ ਹੈ ਤੂੰ ਖੜਾ ਰਹਿ। ਤੇਰਾ 8000 ਦੇ ਦੇ ਆ ਗਿਆ।
ਇਹ ਬੱਕਰਾ।
ਕੋਈ ਚੱਕਰ ਨਹੀਂ, ਕੋਈ ਚੱਕਰ
ਜੇ 10 ਦੀ ਪਈ ਵੇਚ ਦੀ, ਜੇ 10 ਦੀ ਵਿਕੀ।
ਨਾ ਨਾ ਜੀ, ਕੋਈ ਚੱਕਰ ਨਹੀਂ।
ਨਹੀਂ। ਦਾਦੀ ਵੀ ਕੀ ਵੇਚਦੀ ਆ ਦੇਖ ਲੈ।
ਜਾਂ ਦੇ 10 ਦੀ।
2000 ਨਫਾ ਕਿਹਨੂੰ ਬਣਦਾ?